ਹਾਂਜੀ ਦੋਸਤੋ, baba Property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਇਹ ਬਚਨ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਹੈ। ਸੋ ਬਹੁਤ ਹੀ ਸੋਹਣੀ ਇਹ ਕੋਠੀ ਬਣੀ ਹੋਈ ਹੈ 130 ਗਜ ਦੇ ਵਿੱਚ। ਤੇ ਜੇਕਰ ਰੇਟ ਦੀ ਗੱਲ ਕਰੀਏ ਤਾਂ ਰੇਟ 37 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ ਇਸ ਕੋਠੀ ਦੀ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਸੋ 130 ਗਜ ਦੇ ਵਿੱਚ ਕੋਠੀ ਬਚਨ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ 130 ਗਜ ਦੇ ਵਿੱਚ ਇਹ ਬਣੀ ਹੋਈ ਹੈ। ਸੋ ਕਲੋਨੀ ਵੀ ਆਪਾਂ ਪਹਿਲਾਂ ਹੀ ਡਿਸਪਲੇ ਤੇ ਮੈਂਸ਼ਨ ਕੀਤੀ ਹੋਈ ਹੈ, ਰੇਟ ਵੀ ਤੇ ਕਿੰਨੀ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਸੋ ਆਜੋ ਫਿਰ ਗੱਲ ਕਰਦੇ ਹਾਂ। ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੀ ਫੈਸਿਲਿਟੀ ਵਾਸਤੇ ਵੀਰ ਭਰਾਵਾਂ ਨੂੰ ਸੌਖਾ ਹੋ ਜਾਏ ਘਰ ਖਰੀਦਣਾ, ਇਸ ਕਰਕੇ ਆਪਾਂ ਵੀਡੀਓ ਬਣਾਈ ਦੀ ਤੇ ਚੈਨਲ ਤੇ ਪਾਈ ਦੀ ਹੈ। ਸੋ ਥੋੜ੍ਹੀ ਬਹੁਤੀ ਮਦਦ ਤੁਸੀਂ ਵੀ ਕਰ ਦਿਆ ਕਰੋ, ਸ਼ੇਅਰ ਕਰਨ ਦੇ ਵਿੱਚ ਬਈ ਕੋਈ ਖਰਚਾ ਨਹੀਂ ਆਉਂਦਾ। ਸੋ ਵੇਚਣ ਵਾਲੇ ਵੀਰ ਦਾ ਵੀ ਫਾਇਦਾ ਹੋ ਜਾਂਦਾ ਜਿੰਨੀ ਵੀਡੀਓ ਸ਼ੇਅਰ ਹੁੰਦੀ ਹੈ, ਤੇ ਹੋ ਸਕਦਾ ਥੋੜ੍ਹਾ ਬਹੁਤਾ ਸਾਡਾ ਵੀ ਹੋ ਜੇ। ਤੇ ਆਜੋ ਫਿਰ ਗੱਲ ਕਰਦੇ ਹਾਂ ਇਸ ਕੋਠੀ ਦੀ। ਤਾਂ ਬਹੁਤ ਹੀ ਸੋਹਣੀ ਕੋਠੀ ਜਿਹੜੀ ਹੈ ਬਣੀ ਹੋਈ ਹੈ 130 ਗਜ ਦੇ ਵਿੱਚ ਬਚਨ ਕਲੋਨੀ ਬਠਿੰਡਾ ਸ਼ਹਿਰ। ਸੋ ਜੇਕਰ ਪਿੱਛੇ ਆਪਾਂ ਜਾਲ ਦੀ ਗੱਲ ਕਰੀਏ ਤਾਂ ਕਾਫੀ ਸਪੇਸ ਆ ਜਿਹੜੀ ਉਹ ਛੱਡੀ ਹੋਈ ਆ ਜਾਲ ਦੀ ਵੀ। ਸੋ ਵਾਸ਼ਿੰਗ ਮਸ਼ੀਨ ਰੱਖਣ ਵਾਸਤੇ ਵੀ ਕਾਫੀ ਜਗ੍ਹਾ ਹੈਗੀ ਆ। ਤੇ ਸਾਰੀ ਕੋਠੀ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਰਸੋਈ ਆਪਾਂ ਸਾਹਮਣੇ ਦੇਖ ਰਹੇ ਹਾਂ, ਸੈਲਫ ਤੇ ਪੱਥਰ ਲੱਗਿਆ ਹੋਇਆ, ਬਟ ਕਬਰਡ ਦਾ ਕੰਮ ਆ ਜਿਹੜਾ ਉਹ ਬਾਕੀ ਹੈ। ਤੇ ਇੱਕ ਝਾਤ ਆਪਾਂ ਮਾਰਦੇ ਹਾਂ ਫਸਟ ਫਲੋਰ ਤੇ ਵੀ। ਜੇਕਰ ਪੌੜੀਆਂ ਦੀ ਵੀ ਗੱਲ ਕਰੀਏ ਤਾਂ ਬਹੁਤ ਸੋਹਣਾ ਜਿਹੜਾ ਗ੍ਰੇਨਾਈਟ ਪੱਥਰ ਲੱਗਿਆ ਹੋਇਆ, ਬਹੁਤ ਹੀ ਵਧੀਆ ਜਿਹੜੀ ਹੈ ਰੈਲਿੰਗ ਲੱਗੀ ਹੋਈ ਆ। ਜੇਕਰ ਆਪਾਂ ਟਾਇਲਸ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਟਾਇਲਸ ਦਾ ਵੀ ਕੰਮ ਹੋਇਆ ਵੀ ਆ, ਡੋਰ ਵਿੰਡੋ ਦਾ ਵੀ ਹੋਇਆ ਵੀ ਆ। ਉੱਪਰ ਜਿਹੜਾ ਇੱਕ ਬੈੱਡਰੂਮ ਬਣਿਆ, ਇੱਕ ਬਾਲਕੋਨੀ ਆ, ਤੁਸੀਂ ਦੇਖ ਸਕਦੇ ਹੋ ਬਾਉਂਡਰੀ ਬਣੀ ਹੋਈ ਆ, ਪਲੱਸ ਵਾਸ਼ਰੂਮ ਆ ਜਿਹੜਾ ਉਹ ਵੀ ਅਟੈਚ ਆ ਤੇ ਬਾਕੀ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਉਹ ਵਿਹੜਾ ਹੈਗਾ। ਸੋ baba Property ਚੈਨਲ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਜੇਕਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਬੜੀ ਮਿਹਰਬਾਨੀ ਹੈ ਤੁਹਾਡੀ। ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ, ਬਹੁਤ ਬਹੁਤ ਧੰਨਵਾਦ।